ਆਜੋ ਪ੍ਰਧਾਨ।
ਸਹਿਕਾਰੀ ਸਭਾ ਥਰਾਜ ਜਿਹੜੀ ਤਿੰਨ ਪਿੰਡਾਂ ਦੀ ਸਾਂਝੀ ਸੁਸਾਇਟੀ ਹੈ, ਥਰਾਜ, ਕੋਟਲਾ ਰਾਇਕਾ ਅਤੇ ਪਿੰਡ ਦੱਲੂਵਾਲਾ, ਤਿੰਨ ਪਿੰਡਾਂ ਦੀ ਸਾਂਝੀ ਸੁਸਾਇਟੀ ਹੈ ਜਿਹੜੀ ਅ, ਜਿਸ ਦੀ ਅੱਜ ਚੋਣ ਪ੍ਰਕਿਰਿਆ ਜਿਹੜੀ ਮੈਂਬਰਾਂ ਦੀ ਭਰਤੀ ਹੋਈ ਹੈ। ਗਿਆਰਾਂ ਮੈਂਬਰ ਅ, ਜਿਹੜੇ ਨਿਯੁਕਤ ਕੀਤੇ ਗਏ ਨੇ। ਇਸ ਨਿਯੁਕਤੀ ਬਾਰੇ ਅ, ਜਿਹੜੀ ਹੈਗੀ ਹੈ ਪਤਵੰਤੇ ਔਰ ਜਿਹੜੇ ਮੈਂਬਰ ਨੇ ਸਾਰੇ ਇਸ ਜਗ੍ਹਾ ਤੇ ਅ, ਥਰਾਜ ਦੀ ਸੁਸਾਇਟੀ ਦੇ ਵਿੱਚ ਮੌਜੂਦ ਨੇ। ਗੱਲਬਾਤ ਕਰਕੇ ਉਹਨਾਂ ਤੋਂ ਹੀ ਜਾਣਾਂਗੇ ਕਿ ਅੱਜ ਦੀ ਜਿਹੜੀ ਚੋਣ ਪ੍ਰਕਿਰਿਆ ਹੈ ਕਿਸ ਤਰ੍ਹਾਂ ਨੇਪਰੇ ਚੜ੍ਹੀ ਹੈ, ਕਿਉਂਕਿ ਅੱਜ ਸਵੇਰ ਤੋਂ ਜਿਹੜੀ ਅ, ਜਿਹੜੀਆਂ ਖਬਰਾਂ ਮਿਲ ਰਹੀਆਂ ਸੀ ਉਹ ਇਸ ਤਰ੍ਹਾਂ ਦੀਆਂ ਸੀਗੀਆਂ ਕਿ ਅ, ਕਿਸੇ ਗੜਬੜੀ ਦੀ ਸੰਭਾਵਨਾ ਹੈ, ਪਰ ਅ, ਜਦੋਂ ਇੱਥੇ ਆ ਕੇ ਦੇਖਿਆ ਸੋ ਜਿਹੜੀਆਂ ਅ, ਸੰਭਾਵਨਾਵਾਂ ਸੀ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੂੰ ਵਿਰਾਮ ਲੱਗਿਆ ਹੈ। ਅ, ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਅ, ਜਿਹੜੇ ਸੁਸਾਇਟੀ ਦੇ ਸਕੱਤਰ ਨੇ, ਲੰਬੇ ਸਮੇਂ ਤੋਂ ਅ, ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਨਾਲ ਹੀ ਪਹਿਲਾਂ ਅੱਜ ਦੀ ਇਸ ਸੁਸਾਇਟੀ ਦੀ ਪ੍ਰਕਿਰਿਆ ਬਾਰੇ ਗੱਲਬਾਤ ਕਰਦੇ ਹਾਂ, ਕਿਵੇਂ ਅ, ਜਿਹੜੀ ਹੈਗੀ ਨੇਪਰੇ ਚੜ੍ਹੀ। ਸਕੱਤਰ ਸਾਹਿਬ, ਜਿਹੜੀ ਅੱਜ ਦੀ ਸੁਸਾਇਟੀ ਦੀ ਅ, ਗਿਆਰਾਂ ਮੈਂਬਰ ਤੁਸੀਂ ਚੁਣ ਕੇ ਲਿਆਂਦੇ ਨੇ ਅ, ਸੁਸਾਇਟੀ ਦੇ, ਕਿਸ ਤਰ੍ਹਾਂ ਦੀ ਅੱਜ ਜਿਹੜੀ ਚੋਣ ਪ੍ਰਕਿਰਿਆ ਨੇਪਰੇ ਚੜ੍ਹੀ?
ਸਾਡੀ ਜਿਹੜੀ ਕੋਆਪਰੇਟਿਵ ਸੁਸਾਇਟੀ ਹੈ ਜੀ, ਇਹ ਪਿੰਡ ਥਰਾਜ, ਪਿੰਡ ਕੋਟਲਾ ਰਾਇਕਾ ਔਰ ਪਿੰਡ ਦੱਲੂ ਵਾਲਾ, ਤਿੰਨਾਂ ਪਿੰਡਾਂ ਦੀ ਸਾਂਝੀ ਸੁਸਾਇਟੀ ਆ। ਸਾਡੇ ਪਿੰਡ ਦੇ ਨਾਲ ਸਾਡਾ ਸਹਾਇਕ ਪਿੰਡ ਕਪੂਰ ਸਿੰਘ ਵਾਲਾ ਵੱਖਰਾ ਹੈ ਔਰ ਸਾਡੇ ਵਿੱਚ ਅੱਠ ਜਿਹੜੇ ਮੈਂਬਰ ਆ ਉਹ ਸਾਡੇ ਨਗਰ ਥਰਾਜ ਤੋਂ ਬਣਦੇ ਆ, ਜ਼ੋਨ ਨੰਬਰ ਇੱਕ ਤੋਂ ਤੇ ਦੋ ਜਿਹੜੇ ਮੈਂਬਰ ਹੈਗੇ ਆ ਉਹ ਬਣਦੇ ਆ ਕੋਟਲਾ ਰਾਇਕਾ ਤੋਂ, ਜ਼ੋਨ ਨੰਬਰ ਦੋ ਤੋਂ, ਤੇ ਇੱਕ ਦੱਲੂ ਵਾਲਾ ਤੋਂ ਬਣਦਾ ਹੈ, ਜ਼ੋਨ ਨੰਬਰ ਤਿੰਨ ਤੋਂ।
ਜੀ। ਜੀ।
ਔਰ ਤਿੰਨਾਂ ਹੀ ਪਿੰਡਾਂ ਦੇ ਜਿਹੜੀਆਂ ਗ੍ਰਾਮ ਪੰਚਾਇਤਾਂ ਹੈ, ਤਿੰਨਾਂ ਹੀ ਪਿੰਡਾਂ ਦੇ ਜਿਹੜੇ ਸੂਝਵਾਨ ਮੈਂਬਰ ਹੈ, ਤਿੰਨਾਂ ਹੀ ਪਿੰਡਾਂ ਦੇ ਪਤਵੰਤੇ ਸੱਜਣ ਹੈ ਔਰ ਸਾਰੀਆਂ ਹੀ ਪਾਰਟੀਆਂ ਦੇ ਸਾਰੇ ਹੀ ਸਤਿਕਾਰਯੋਗ ਸੱਜਣਾਂ ਨੇ ਸਰਬਸੰਮਤੀ ਕਰਕੇ ਤਿੰਨਾਂ ਪਿੰਡਾਂ ਤੋਂ ਹੀ ਸਹਿਮਤੀ ਨਾਲ ਸਾਰੇ ਮੈਂਬਰ ਲੈ ਕੇ ਆਂਦੇ ਆ ਔਰ ਉਹਨਾਂ ਸਹਿਮਤੀ ਜਿਹੜੇ ਸਹਿਮਤ ਹੋਏ ਮੈਂਬਰ ਆ, ਸਾਰਿਆਂ ਨੇ ਗਿਆਰਾਂ ਦੇ ਗਿਆਰਾਂ ਨੇ ਕਾਗਜ਼ ਦਾਖਲ ਕੀਤੇ।
ਜੀ।
ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਪ੍ਰਗਟ ਨਹੀਂ ਕੀਤਾ, ਸਾਰਿਆਂ ਦੇ ਕਾਗਜ਼ ਸਹੀ ਪਾਏ ਗਏ ਔਰ ਸਾਰੇ ਗਿਆਰਾਂ ਦੇ ਗਿਆਰਾਂ ਮੈਂਬਰ ਬਿਨਾਂ ਮੁਕਾਬਲਾ ਚੁਣੇ ਗਏ ਆ। ਸਾਡੀ ਸੁਸਾਇਟੀ ਦੇ ਨਾਲ ਸੰਬੰਧਿਤ ਚਾਰ ਤਿੰਨ ਨਗਰਾਂ ਔਰ ਸਾਡੇ ਪਿੰਡ ਦੇ ਨਾਲ ਕਪੂਰ ਸਿੰਘ ਵਾਲਾ, ਚਾਰਾਂ ਨਗਰਾਂ ਦੇ ਸਰਪੰਚ ਸਾਹਿਬਾਨ, ਚਾਰਾਂ ਨਗਰਾਂ ਦੀ ਗ੍ਰਾਮ ਪੰਚਾਇਤ, ਚਾਰਾਂ ਨਗਰਾਂ ਦੇ ਪਤਵੰਤੇ ਸੱਜਣ ਇੱਥੇ ਹਾਜ਼ਰ ਹੈ। ਸਾਰਿਆਂ ਦੀ ਹਾਜ਼ਰੀ ਦੇ ਵਿੱਚ ਚੋਣ ਹੋਈ ਹੈ ਤੇ ਮੈਂ ਸਾਰਿਆਂ ਚਾਰਾਂ ਨਗਰਾਂ ਨੂੰ, ਪੰਚਾਇਤਾਂ ਨੂੰ, ਸਰਪੰਚ ਸਾਹਿਬਾਨ ਨੂੰ, ਕਮੇਟੀ ਮੈਂਬਰਾਂ ਨੂੰ ਔਰ ਚੁਣੇ ਗਏ ਗਿਆਰਾਂ ਦੇ ਗਿਆਰਾਂ ਨੁਮਾਇੰਦਿਆਂ ਨੂੰ, ਜਿਹਦੇ ਵਿੱਚ ਦੋ ਔਰਤਾਂ ਵੀ ਸ਼ਾਮਲ ਹੈ, ਇੱਕ ਸਾਡਾ ਐਸਸੀ ਭਾਈਚਾਰਾ ਹੈ, ਸਰਪੰਚ ਸਾਹਿਬ ਆ ਕਪੂਰ ਸਿੰਘ ਵਾਲੇ ਤੋਂ, ਉਹ ਵੀ ਵਿੱਚ ਸ਼ਾਮਲ ਹੈ ਔਰ ਅੱਠ ਸਾਡੇ ਜਨਰਲ ਵਰਗ ਦੇ ਹੈਗੇ ਸ- ਮੈਂਬਰ, ਦੋ ਕੋਟਲਾ ਰਾਇਕਾ ਦੇ ਜਨਰਲ ਹੈ।
ਜੀ।
ਸਾਰੇ ਗਿਆਰਾਂ ਦੇ ਗਿਆਰਾਂ ਬਿਨਾਂ ਮੁਕਾਬਲਾ ਚੁਣੇ ਗਏ ਸਾਰੇ ਮੈਂਬਰ ਸਾਹਿਬਾਨ ਨੂੰ ਮੈਂ ਤਿੰਨਾਂ ਚਾਰਾਂ ਨਗਰਾਂ ਵੱਲੋਂ ਤੇ ਸਾਰੇ ਪਤਵੰਤਿਆਂ ਵੱਲੋਂ ਵਧਾਈ ਦਿੰਦਾ ਹਾਂ ਔਰ ਅੱਜ ਜਿਹੜਾ ਚੋਣ ਦਾ ਰਿਜ਼ਲਟ ਹੈ ਉਹ ਐਲਾਨ ਹੋ ਗਿਆ ਤੇ ਇੱਥੇ ਸ਼ਾਮਲ ਸਾਰੇ ਸੱਜਣਾਂ ਨੂੰ ਫਿਰ ਤੋਂ ਇੱਕ ਵਾਰ ਮੇਰੇ ਵੱਲੋਂ ਵੀ ਬਹੁਤ ਬਹੁਤ ਵਧਾਈ। ਮੈਂ ਆਸ ਕਰਦਾ ਹਾਂ ਸਾਰੇ ਮੈਂਬਰ ਜਿਹੜੇ ਅ, ਸਾਡੀ ਨਗਰ ਸੁਸਾਇਟੀ ਦੀ ਜਿਹੜੀ ਤਿੰਨਾਂ ਪਿੰਡਾਂ ਦੀ ਸਾਂਝੀ ਆ, ਉਹਨੂੰ ਅੱਗੇ ਲਿਜਾਣ ਦੇ ਵਿੱਚ ਸਹਾਇਕ ਹੋਣਗੇ।
ਅ, ਸਰਪੰਚ ਅ, ਜਿਹੜੇ ਗੁਰਚਰਨ ਸਿੰਘ, ਜਿਨ੍ਹਾਂ ਨੇ ਅ, ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਨਗਰ ਦੀਆਂ ਸੇਵਾਵਾਂ ਦੇ ਵਿੱਚ ਵੀ ਜਿਨ੍ਹਾਂ ਦਾ ਯੋਗਦਾਨ ਹੈ, ਸਰਪੰਚ ਸਾਹਿਬ, ਅ, ਕਿਵੇਂ ਦੇਖਦੇ ਹੋ ਜਿਹੜੀ ਸੁਸਾਇਟੀ ਪਹਿਲਾਂ ਅ, ਜਿਵੇਂ ਕੰਮ ਕਰਦੀ ਸੀ, ਹੁਣ ਕਿਹੜੀਆਂ-ਕਿਹੜੀਆਂ ਜਿਹੜੀਆਂ ਅ, ਉਮੀਦਾਂ ਹੈ ਜਿਹੜੀਆਂ ਤੁਸੀਂ ਜਿਹੜੀ ਸਰਬਸੰਮਤੀ ਦੇ ਨਾਲ ਅ, ਨਵੀਂ ਜਿਹੜੀ ਚੋਣ ਪ੍ਰਕਿਰਿਆ ਕੀਤੀ ਹੈ, ਕੀ ਕੀ ਲੱਗਦਾ ਵੀ ਜਿਹੜੀ ਸੁਸਾਇਟੀ ਨੂੰ ਚਲਾਉਣ ਵਾਸਤੇ ਕੀ ਕੀ ਕਦਮ ਪੁੱਟਣ ਦੀ ਲੋੜ ਹੈ?
ਇਹ ਵਧੀਆ ਬੰਦੇ ਚੁਣੇ ਗਏ ਜੇ ਸਾਰੇ ਪਿੰਡਾਂ ਦੀ ਸਰਬਸੰਮਤੀ ਨਾਲ, ਸਾਰੀਆਂ ਪਾਰਟੀਆਂ ਪਾਰਟੀ ਪੱਧਰ ਤੋਂ ਉੱਠ ਕੇ ਸਾਰਿਆਂ ਨੇ ਸੋਚ ਹਾਂ ਵੀ ਸਾਡੀ ਸੁਸਾਇਟੀ ਥੋੜੀ ਜਿਹੀ ਪਿੱਛੇ ਡਾਊਨ ਚੱਲ ਰਹੀ ਸੀ, ਉਹ ਹੁਣ ਸਾਨੂੰ ਉਮੀਦ ਹੈ ਵੀ ਇਹ ਤਰੱਕੀ ਦੇ ਰਾਹ ਵੱਲ ਵਧੂ।
ਅ, ਜਿਹੜੇ ਅ, ਸਾਬਕਾ ਚੇਅਰਮੈਨ ਦਰਸ਼ਨ ਸਿੰਘ ਥਰਾਜ, ਅ, ਚੇਅਰਮੈਨ ਸਾਹਿਬ, ਜਿਵੇਂ ਲੱਗਦਾ ਸੀਗਾ ਅੱਜ ਜਿਹੜੀਆਂ ਸਵੇਰੇ ਅ, ਸੰਭਾਵਨਾਵਾਂ ਜਿਹੜੀਆਂ ਜਤਾਈਆਂ ਜਾ ਰਹੀਆਂ ਸੀ ਕਿ ਕੋਈ ਗੜਬੜੀ ਦੇ ਅ, ਜਿਹੜੇ ਲੱਗ ਰਹੇ ਸੀਗੇ ਕਿ ਕੋਈ ਚਾਂਸ ਨੇ, ਕਿਵੇਂ ਦੇਖਦੇ ਹੋ?
ਉਹ ਚਾਂਸ ਗੜਬੜੀ ਦੇ ਸੀਗੇ ਜੀ, ਬਿਲਕੁਲ ਸੀਗੇ ਜੀ। ਕੋਈ ਸਾਡੇ ਪਿੰਡ ਅਨਾਉਂਸਮੈਂਟ ਨਹੀਂ ਕੀਤੀ ਗਈ ਸੁਸਾਇਟੀ ਦੀ, ਕੋਈ ਸਾਡੇ ਪਿੰਡ ਕਿਸੇ ਨੂੰ ਪੁੱਛ ਪੁੱਛ ਪੜਤਾਲ ਨਹੀਂ ਹੋਈ। ਪੰਜਾਂ ਸੱਤਾਂ ਬੰਦਿਆਂ ਦੇ ਬੰਦੇ ਚੁਣ ਕੇ ਤੇ ਕਰਤੇ ਸੀਗੇ। ਉਸ ਗੱਲ ਦਾ ਫਿਰ ਇੱਥੇ ਪਿਆ ਰੌਲਾ। ਫਿਰ ਚਲੋ ਇੱਥੇ ਸਾਡਾ ਬਹਿ ਕੇ ਕੰਪਰੋਮਾਈਜ਼ ਹੋ ਗਿਆ। ਕੰਪਰੋਮਾਈਜ਼ ਹੋਣ ਤੇ ਆਪਾਂ ਸਾਰਿਆਂ ਨੂੰ ਵਧਾਈ ਦਿੰਦੇ ਆ, ਚਲੋ ਵਧੀਆ ਹੋ ਗਿਆ ਜਿਹੜਾ ਕੰਪਰੋਮਾਈਜ਼ ਹੋ ਗਿਆ। ਸੌਰੀ ਫੀਲ ਕੀਤੀ ਆ ਮੁੰਡੇ ਨੇ ਜਿਹੜੇ ਪਿੱਛੇ ਰੌਲਾ ਸੀਗਾ, ਸੌਰੀ ਫੀਲ ਕਰਕੇ ਉਹ ਅਸੀਂ ਕੰਪਰੋਮਾਈਜ਼ ਕਰ ਲਿਆ ਤੇ ਆਪਾਂ ਸਾਰਿਆਂ ਨੂੰ ਵਧਾਈ ਦਿੰਦੇ ਆ। ਹੁਣ ਸਾਰੇ ਵਧਾਈ ਦੇ ਵਰ- ਪਾਤਰ ਹੈ ਤੇ ਅੱਗੇ ਤੋਂ ਅੱਗੇ ਵਾਸਤੇ ਸੁਸਾਇਟੀ ਦਾ ਵਧੀਆ ਤੌਰ ਤੇ ਕੰਮ ਚਲਾਉਣ। ਪਿਛਲੇ ਪੰਜ ਸਾਲਾਂ 'ਚ ਸਾਡੀ ਸੁਸਾਇਟੀ ਹੈ ਜਿਹੜੀ ਉਹ ਜਮਾਂ ਡੁੱਬਣ ਕਿਨਾਰੇ ਤੇ ਆ ਗਈ ਹੈ। ਕੋਈ ਇੱਥੇ ਮਾਲੀ ਵਾਰਸ ਨਹੀਂ, ਕੋਈ ਇੱਥੇ ਸੰਦ ਨਹੀਂ, ਸਾਰਾ ਤਹਿਸ ਨਹਿਸ ਹੋਇਆ ਪਿਆ। ਤੇ ਹੁਣ ਆਪਾਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਰੇ ਵਧੀਆ ਤੁਸੀਂ ਸਰਬਸੰਮਤੀ ਨਾਲ ਚੁਣੇ ਗਏ ਆ, ਇਹੀ ਅਰਜ਼ ਬੇਨਤੀ ਕਰਦੇ ਆ ਵੀ ਇਹਨੂੰ ਆਪਾਂ ਦੁਬਾਰੇ ਕਾਮਯਾਬ ਕਰੀਏ, ਫੇਰ ਪਿਛਲਾ ਹਾਲ ਨਾ ਹੋਵੇ, ਪਿਛਲੇ ਜਿਹੜੀ ਇੱਥੇ ਲੁੱਟ ਹੋਈ ਆ ਉਹ ਨਾ ਹੋਵੇ।
ਜਿਹੜੀ ਹੁਣ ਸੁਸਾਇਟੀ ਦੀ ਚੋਣ ਹੋਈ ਹੈ, ਹੁਣ ਤੁਹਾਨੂੰ ਲੱਗਦਾ ਵੀ ਜਿਹੜੀ ਅ, ਚੋਣ ਪ੍ਰਕਿਰਿਆ ਜਿਹੜੀ ਪੂਰੀ ਹੋਈ ਉਹ ਠੀਕ?
ਠੀਕ, ਹੁਣ ਠੀਕ ਹੈ, ਕੋਈ ਆਪਾਂ ਇਹਦੇ ਤੇ ਕਿੰਤੂ ਪਰੰਤੂ ਨਹੀਂ ਕਰਦੇ, ਵਧੀਆ ਹੋਈ ਹੈ, ਠੀਕ ਹੈ।
ਦੱਲੂਵਾਲਾ ਤੋਂ ਜਿਹੜੇ ਇੱਕ ਮੈਂਬਰ ਵੀ ਇੱਥੇ ਅ, ਜਿਹੜੇ ਇਹ ਸੁਸਾਇਟੀ ਦਾ ਵੀ ਹਿੱਸਾ ਹੁੰਦੇ ਨੇ, ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਅ, ਸੁਸਾਇਟੀ ਦੀ ਚੋਣ ਪ੍ਰਕਿਰਿਆ, ਤੁਹਾਡੇ ਨਗਰ ਦਾ ਵੀ ਇੱਕ ਅ, ਨੁਮਾਇੰਦਾ ਹੈ ਜਿਹੜਾ ਇਸ ਸੁਸਾਇਟੀ ਦਾ ਹਿੱਸਾ ਹੁੰਦਾ ਹੈ?
ਹਾਂਜੀ, ਸਾਡਾ ਕਾਫੀ ਟਾਈਮ ਤੋਂ ਇਸ ਤਰ੍ਹਾਂ ਮੈਂਬਰ ਹਿੱਸਾ ਹੁੰਦਾ। ਇਸ ਤਰ੍ਹਾਂ ਇਸ ਵਾਰ ਵੀ ਅਸੀਂ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜਸਵੀਰ ਸਿੰਘ ਸੀਰਾ ਜੀ ਨੂੰ ਪਿੰਡ ਦੀ ਸਰਬਸੰਮਤੀ ਦੇ ਨਾਲ ਸੁਸਾਇਟੀ ਦਾ ਮੈਂਬਰ ਦਿੱਤਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਪਿੰਡ ਦੀ ਸੇਵਾ ਦੇ ਵਿੱਚ ਸਦਾ ਹੀ ਹਾਜ਼ਰ ਰਹਿਣਗੇ ਅਤੇ ਬਹੁਤ ਬਹੁਤ ਧੰਨਵਾਦ ਸਮੂਹ ਨਗਰ ਨਿਵਾਸੀਆਂ ਦਾ ਅਤੇ ਸਮੂਹ ਗ੍ਰਾਮ ਪੰਚਾਇਤ।
ਜੀ। ਅ, ਜਿਵੇਂ ਪਾਰਟੀਬਾਜੀ ਤੋਂ ਅ, ਜਿਹੜੇ ਪਹਿਲਾਂ ਵੀ ਕਿਹਾ ਕਿ ਪਾਰਟੀਬਾਜੀ ਤੋਂ ਵੈਸੇ ਤਾਂ ਇਹ ਜਿਹੜੀ ਸੁਸਾਇਟੀ ਅ, ਸ਼ਬਦ ਹੈ, ਇਹ ਪਿੰਡਾਂ ਦੀ ਇੱਕ ਅ, ਵੱਖਰੀ ਅ, ਜਿਹੜੀ ਆਪਣੀ ਕਿਸਾਨਾਂ ਦੀ ਸੰਸਥਾ ਹੈ। ਅ, ਜਿਹੜੇ ਮਾਰਕੀਟ ਕਮੇਟੀ ਤੋਂ ਬਾਘਾ ਪੁਰਾਣਾ ਦੇ ਜੇ ਜਿਹੜੇ ਚੇਅਰਮੈਨ ਨੇ ਮਨਦੀਪ ਕੋਟਲਾ ਜੀ, ਉਹ ਵੀ ਇੱਥੇ ਪਹੁੰਚੇ ਨੇ। ਅ, ਕੋਟਲਾ ਸਾਹਿਬ, ਤੁਹਾਡੇ ਨਗਰ ਦੇ ਵੀ ਦੋ ਮੈਂਬਰ ਹੈ ਜਿਹੜੇ ਇਸ ਸੁਸਾਇਟੀ ਦਾ ਹਿੱਸਾ ਬਣਦੇ ਨੇ।
ਅ, ਕਿਸ ਤਰ੍ਹਾਂ ਦੀਆਂ ਲੋੜਾਂ ਹੈ ਜਿਹੜੀਆਂ, ਕਿਉਂਕਿ ਸਰਕਾਰ ਦਾ ਹਿੱਸਾ ਹੋ ਤੁਸੀਂ, ਅ, ਜਿਹੜੀਆਂ ਹੋਰ ਜਿਵੇਂ ਅ, ਚੇਅਰਮੈਨ ਸਾਹਿਬ ਨੇ ਦੱਸਿਆ ਕਿ ਪਿਛਲੇ ਪੰਜ ਸਾਲਾਂ ਦਰਮਿਆਨ ਇਹ ਸੁਸਾਇਟੀ ਜਿਹੜੀ ਕੁਝ ਪਿੱਛੇ ਪਈ ਹੈ, ਚਲੋ ਅ, ਕਾਰਜ ਹੁੰਦੇ ਰਹੇ ਹੋਣਗੇ ਪਰ ਉਹਨਾਂ ਨੂੰ ਲੱਗਦਾ ਵੀ ਕਿ ਉਹ ਜਿਹੜੇ ਕਾਰਜ ਨਹੀਂ ਹੋਣੇ। ਹੁਣ ਤੁਹਾਡੀ ਅਗਵਾਈ ਦੇ ਵਿੱਚ ਜਿਹੜੀ ਹੈਗੀ ਸਰਕਾਰ ਜਿਹੜੀ ਕੰਮ ਕਰ ਰਹੀ ਹੈ, ਕਿਵੇਂ ਲੱਗਦਾ ਹੈ ਵੀ ਹੋਰ ਸੁਸਾਇਟੀ ਨੂੰ ਅੱਗੇ ਲਿਜਾਣ ਲਈ ਕੀ ਕੀ ਕਦਮ ਪੱਟਣ ਦੀ ਲੋੜ ਹੈ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਪਹੁੰਚਣ ਤੇ। ਸਾਡੇ ਥਰਾਜ ਪਿੰਡ ਦੇ ਵਿੱਚ ਸੁਸਾਇਟੀ ਆ, ਇਹਨਾਂ ਦੀ ਅੱਜ ਚੋਣ ਹੋਈ ਆ। ਇਹ ਤਿੰਨ ਪਿੰਡਾਂ ਦੀ ਸਾਂਝੀ ਸੁਸਾਇਟੀ ਆ ਜੀ। ਮੇਰੇ ਪਿੰਡ ਕੋਟਲਾ ਰਾਏਕਾ ਤੋਂ ਦੋ ਮੈਂਬਰ ਚੁਣੇ ਗਏ, ਦੋਨਾਂ ਦੇ ਨਾਮ ਹੀ ਸੁਖਦੇਵ ਸਿੰਘ ਆ ਜੀ।
ਜੀ।
ਬਾਕੀ ਇੱਕ ਮੈਂਬਰ ਹੈਗਾ ਦੱਲੂਵਾਲ ਤੋਂ ਚੁਣਿਆ ਗਿਆ ਜੀ। ਅੱਠ ਮੈਂਬਰ ਜਿਹੜੇ ਥਰਾਜ ਪਿੰਡ ਦੇ ਆ। ਇਹ ਅਸੀਂ ਆਸ ਕਰਦੇ ਆ, ਇਹ ਵਧਾਈ ਦੇ ਪਾਤਰ ਵੀ ਆ ਗਿਆਰਾਂ ਮੈਂਬਰ ਜੀ। ਅਸੀਂ ਇਹਨਾਂ ਵਧਾਈ ਵੀ ਦਿੰਦੇ ਆ, ਪਿੰਡ ਵੱਲੋਂ ਵੀ ਦਿੰਦੇ ਆ, ਸਾਰੇ ਆਪਦੇ ਪਾਰਟੀ ਵੱਲੋਂ ਵੀ ਦਿੰਦੇ ਆ। ਤੇ ਅਸੀਂ ਆਸ ਕਰਦੇ ਆ ਵੀ ਆਉਣ ਵਾਲੀ ਇਹ ਜਿਹੜੀ ਪੰਜ ਸਾਲ ਪ੍ਰਕਿਰਿਆ ਕਰਨਗੇ, ਬਹੁਤ ਵਧੀਆ ਕਰਨਗੇ, ਅਹ ਸੁਸਾਇਟੀ ਨੂੰ ਉੱਪਰ ਲੈ ਤੱਕ ਲੈ ਕੇ ਜਾਣਗੇ।
ਕੀ ਲੱਗਦਾ ਸਰਕਾਰ ਵੱਲੋਂ ਕਿਸ ਤਰ੍ਹਾਂ ਦੀਆਂ ਯੋਜਨਾਵਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮਾਰਕੀਟ ਕਮੇਟੀ ਅ, ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਸਹੂਲਤਾਂ ਹੁੰਦੀਆਂ ਜਿਹੜੀਆਂ ਕਿਸਾਨਾਂ ਨੂੰ ਅ, ਨਾਲ ਸਿੱਧੇ ਤੌਰ ਤੇ ਜੁੜੀਆਂ ਹੁੰਦੀਆਂ, ਕੋਈ ਇਸ ਤਰ੍ਹਾਂ ਦੀ ਅ, ਸਰਕਾਰ ਵੱਲੋਂ ਵੀ ਪ੍ਰਕਿਰਿਆ ਹੈਗੀ ਵੀ ਸੁਸਾਇਟੀ ਨੂੰ ਉੱਪਰ ਲਿਜਾਣ ਵਾਸਤੇ ਕੋਈ ਅ, ਜਿਹੜੇ ਕਦਮ ਪੱਟਣ ਦੀ ਲੋੜ ਹੈ?
ਜੋ ਵੀ ਸਹੂਲਤਾਂ ਹੋਣਗੀਆਂ ਅਸੀਂ ਮੁਹੱਈਆ ਕਰਾਵਾਂਗੇ ਜੀ। ਜੋ ਸਰਕਾਰ ਵੱਲੋਂ ਸੁਸਾਇਟੀ ਲਈ ਪ੍ਰਬੰਧ ਕ- ਕਰਾਂਗੇ, ਸਾਰੇ ਪ੍ਰਬੰਧ ਵਧੀਆ ਹੋਣਗੇ ਸਾਡੇ ਵੱਲੋਂ ਵੀ। ਅਸੀਂ ਵਚਨਬੱਧ ਇਹਨਾਂ ਦੀ ਚੀਜ਼ਾਂ ਲਈ।
ਅ, ਕੋਟਲਾ ਤੋਂ ਸਰਪੰਚ ਵੀ ਸਾਡੇ ਨਾਲ ਨੇ। ਬਾਈ ਜੀ, ਨੌਜਵਾਨ ਸਰਪੰਚ ਬਣੇ ਆ, ਆਪਣੇ ਪਿੰਡ ਨੂੰ ਅ, ਜਿਹੜਾ ਬੁਲੰਦੀਆਂ ਤੇ ਲਿਜਾਣ ਦਾ ਤਹੱਈਆ ਵੀ ਅ, ਸਰਪੰਚਾਂ ਨੇ, ਨੌਜਵਾਨਾਂ ਨੇ ਕੀਤਾ, ਕਿਉਂਕਿ ਐਤਕੀ ਜਿਹੜੇ ਸਰਪੰਚ ਬਣੇ ਆ ਲਗਭਗ ਪਿੰਡਾਂ ਦੇ ਵਿੱਚ ਨੌਜਵਾਨ ਸ- ਜਿਹੜੇ ਸਰਪੰਚ ਬਣੇ ਆ। ਬਾਈ ਜੀ, ਕੀ ਕਹੋਗੇ ਅੱਜ ਦੀ ਜਿਹੜੀ ਚੋਣ ਪ੍ਰਕਿਰਿਆ ਬੜੀ ਅ, ਇਹ ਕਹਿ ਸਕਦੇ ਆ ਕਿ ਸਾਫ਼ ਸੁਥਰੇ ਜਿਹੜਾ ਰਾਜਨੀਤਿਕ ਅ, ਖੇਤਰ ਤੋਂ ਉੱਠ ਕੇ ਵੱਖਰੇ ਤੌਰ ਨਾਲ ਬਣੀ?
ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਤੇ ਤਿੰਨੇ ਨਗਰਾਂ ਦੀ ਪੰਚਾਇਤ ਦਾ ਤੇ ਤਿੰਨੇ ਨਗਰਾਂ ਦੇ ਮੋਹਤਬਾਰ ਸੱਜਣਾ ਇੱਥੇ ਪਹੁੰਚਣ ਦੇ ਜੀ ਆਇਆਂ ਕਹਿੰਦੇ ਆ। ਸੋ ਸਭ ਤੋਂ ਪਹਿਲਾਂ ਇੱਕ ਫਤਿਹ ਬੁਲਾਉਣੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਆ ਜੀ ਸਾਡੇ ਗਿਆਰਾਂ ਮੈਂਬਰ ਜਿਹੜੇ ਕਮੇਟੀ ਦੇ ਬਣੇ ਆ ਜੀ। ਤੇ ਸਭ ਤੋਂ ਪਹਿਲਾਂ ਆਸ ਤਾਂ ਅਸੀਂ ਇਹਨਾਂ ਤੋਂ ਹੀ ਕਰਦੇ ਆ ਜੀ, ਕਿਉਂਕਿ ਸੁਸਾਇਟੀ ਜਿਵੇਂ ਉਹ ਦੱਸ ਕੇ ਸੱਚੇ ਚੇਅਰਮੈਨ ਸਾਹਿਬ ਵੀ ਸੁਸਾਇਟੀ ਬਹੁਤ ਥੱਲੇ ਆਈ ਵੀ ਆ। ਤੇ ਬਾਕੀ ਥੱਲੇ ਆਉਣ ਤੋਂ ਬਾਅਦ ਇੱਕ ਇਹ ਕਾਰਨ ਵੱਡਾ ਜੀ, ਜਿਹੜੇ ਪਿੰਡਾਂ ਦੇ ਲੋਕ ਆ ਉਹ ਆਪ ਰੇਹ ਵਾਸਤੇ ਇੱਥੇ ਲੜਦੇ ਹੁੰਦੇ ਆ। ਤਾਂ ਮੈਂ ਇਹਨਾਂ ਤੋਂ ਇਹ ਆਸ ਕਰਦਾ ਜੀ ਵੀ ਰੇਹ ਦਾ ਜਿਹੜਾ ਪ੍ਰਬੰਧ ਆ ਜਾਂ ਸੰਦਾਂ ਦਾ ਪ੍ਰਬੰਧ ਆ, ਉਹ ਵਾਰੀ ਸਿਰ ਦਿੱਤਾ ਜਾਵੇ ਤੇ ਸੋਹਣੇ ਤਰੀਕੇ ਨਾਲ ਚਲਾਇਆ ਜਾਵੇ।
ਜੀ ਜੀ।
ਕਿਉਂਕਿ ਜੀ ਜਿਹੜੇ ਹੁਣ ਦੇਖੋ ਸੁਸਾਇਟੀ ਦੀ ਸਰਬਸੰਮਤੀ ਨਾਲ ਚੋਣ ਹੋਈ ਅੱਜ, ਤੇ ਇਹ ਇੱਕ ਬਹੁਤ ਨੇਕ ਤੇ ਇੱਕ ਚੰਗਾ ਕੰਮ ਆ।
ਜੀ। ਜੀ।
ਤੇ ਸਾਰੇ ਨਗਰ ਦੇ ਜਿੰਨੇ ਵੀ ਨਗਰ ਦੇ ਲੋਕ ਆ ਜੀ, ਉਹ ਸਾਰਿਆਂ ਨੇ ਇੱਕ ਇਹਨਾਂ ਤੋਂ ਆਸ ਰੱਖੀ ਆ ਵੀ ਇਹ ਬੰਦੇ ਚੁਣ ਕੇ ਭੇਜੇ ਆ। ਹੁਣ ਅਸੀਂ ਆਪਦੇ ਪਿੰਡ ਚੋਂ ਦੋ ਮੈਂਬਰ ਦਿੱਤੇ ਜੀ, ਕਾਬਲ ਬੰਦੇ ਦਿੱਤੇ ਆ, ਤੇ ਉਦਾਂ ਹੀ ਥਰਾਜ ਪਿੰਡ ਚੋਂ ਵੀ ਕਾਬਲ ਬੰਦੇ ਦਿੱਤੇ ਆ ਸਾਰੇ ਜੀ। ਤੋਂ ਇਹਨਾਂ ਤੋਂ ਅਸੀਂ ਉਮੀਦ ਕਰਦੇ ਆ ਵੀ ਜੇ ਸਟੈ- ਜੋ ਰੇਹ ਦਾ ਪ੍ਰਬੰਧ ਆ ਪਿਛਲੇ ਦੌਰਾਨ ਮਤਲਬ ਰੌਲਾ ਪੈ ਜਾਂਦਾ ਸੀ ਜਾਂ ਘੱਟ ਹੁੰਦੀ ਸੀ ਜਾਂ ਕਿਸੇ ਨੂੰ ਜੰਮੀ ਦੇ ਦਿੰਦੇ ਸੀ, ਵੀ ਉਹ ਚੀਜ਼ਾਂ ਤੋਂ ਹਟ ਕੇ ਅਸੀਂ ਇਹਨਾਂ ਤੋਂ ਇੱਕ ਇਹ ਮੰਗ ਰੱਖਦੇ ਹਾਂ ਨਾ ਅੱਗੇ, ਕਿਉਂਕਿ ਹੁਣ ਇਹ ਜੀ ਕਮੇਟੀ ਅਕਸਰ ਕਮੇਟੀ ਇੱਕ ਮਾਲਕ ਹੁੰਦੀ ਆ ਸੁਸਾਇਟੀ ਦੀ। ਤੋਂ ਅਸੀਂ ਇਹਨਾਂ ਤੋਂ ਇਹ ਆਸ ਵੀ ਰੱਖਦੇ ਆ, ਮੰਗ ਵੀ ਰੱਖਦੇ ਵੀ ਸਾਨੂੰ ਇਹਨਾਂ ਦੇ ਪਿੱਛੇ ਕਦੇ ਵੀ ਆ ਕੇ ਇਹ ਗੱਲ ਨਾ ਕਹਿਣੀ ਪਵੇ। ਤੇ ਇਹਨਾਂ ਤੋਂ ਵੀ ਆਸ ਆ ਜੀ ਵੀ ਆਪਦਾ ਕੰਮ ਪੂਰੇ ਸੁਚੱਜੇ ਤਰੀਕੇ ਦੇ ਨਾਲ ਕਰਨ ਤੇ ਕੋਈ ਵੀ ਨਾ ਦੱਲੂ ਵਾਲਾ ਪਿੰਡ ਤੋਂ ਨਾ ਕੋਟਲਾ ਨਾ ਥਰਾਜ ਤੋਂ ਬਿਨਾਂ ਵਿਤਕਰੇ ਤੋਂ ਸਭ ਨੂੰ ਪ੍ਰੋਪਰ ਚੀਜ਼ ਦਿੱਤੀ ਜਾਵੇ ਜੀ।
ਤੇ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਜੀ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਤੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਰੇ ਕਮੇਟੀ ਮੈਂਬਰਾਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਥਰਾਜ ਦੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੈਂਬਰ ਹੈ, ਉਹ ਥਰਾਜ ਤੋਂ ਇਸ ਨਗਰ ਤੋਂ ਚੁਣੇ ਜਾਂਦੇ, ਜਿਸ ਨਗਰ ਦੇ ਵਿੱਚ ਇਹ ਸੁਸਾਇਟੀ ਹੈ। ਅ, ਅ, ਗੱਲ ਆਪਾਂ ਮੁੱਦੇ ਤੇ ਆਉਂਦੇ ਹਾਂ। ਸਰਪੰਚ ਸਾਹਿਬ, ਅੱਠ ਮੈਂਬਰ ਤੁਹਾਡੇ ਨਗਰ ਦੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਚੁਣੇ ਜਾਂਦੇ ਆ ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਵੀ ਮੈਨੂੰ ਇਹ ਲੱਗਦੀ ਹੈ ਕਿ ਥਰਾਜ ਨਗਰ ਦੇ ਮੈਂਬਰਾਂ ਤੇ ਪੈ ਜਾਂਦੀ ਹੈ। ਅ, ਕਿਵੇਂ ਦੇਖਦੇ ਹੋ ਜਿਹੜੀਆਂ ਹੁਣੇ-ਹੁਣੇ ਜਿਹੜੀਆਂ ਸ- ਅ, ਕਮੀਆਂ ਪੇਸ਼ੀਆਂ ਨੇ, ਉਹ ਵੀ ਸਾਹਮਣੇ ਆਈਆਂ ਕਿ ਇੱਥੇ ਇਸ ਤਰ੍ਹਾਂ ਹੁੰਦਾ ਰਿਹਾ, ਉਹਨੂੰ ਅ, ਠੀਕ ਕਰਨ ਵਾਸਤੇ ਅ, ਵੱਡੀ ਜ਼ਿੰਮੇਵਾਰੀ ਹੈ ਥਰਾਜ ਨਗਰ ਤੇ ਪਈ ਹੈ। ਕਿਵੇਂ ਉਹ- ਉਹਨੂੰ ਦੇਖੋਗੇ, ਕਿਵੇਂ ਮੈਨੇਜਮੈਂਟ ਲੱਗਦਾ, ਕਿਵੇਂ ਕਰੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਜੀ MALWA MH TV, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਨਗਰ ਪਹੁੰਚੇ। ਤੇ ਬਾਕੀ ਜੀ ਗਿਆਰਾਂ ਜਿਹੜੇ ਮੈਂਬਰ ਚੁਣੇ ਆ ਅਸੀਂ, ਵਧੀਆ ਜੀ ਸਰਬਸੰਮਤੀ ਨਾਲ ਚੁਣੇ ਆ। ਕੋਈ ਇੱਥੇ ਪਾਰਟੀ ਨਹੀਂ ਜੀ, ਜਿਹੜੀ ਨਫ਼ਰਤ ਦੀ ਰਾਜਨੀਤੀ ਸੀ ਉਹਨਾਂ ਨੂੰ ਪਾਸੇ ਹਟਾਇਆ ਗਿਆ। ਤੇ ਬਾਕੀ ਗਿਆਰਾਂ ਮੈਂਬਰਾਂ ਨੂੰ ਸਾਰਿਆਂ ਨੂੰ ਜੀ ਵਧਾਈ ਆ। ਤੇ ਬਾਕੀ ਕੋਈ ਕਿੰਤੂ ਪਰੰਤੂ ਹੈ ਨਹੀਂ ਜੀ, ਪਹਿਲਾਂ ਵੀ ਸੁਸਾਇਟੀ ਵਧੀਆ ਹੀ ਚੱਲ ਰਹੀ ਸੀ। ਕੁਛ ਨਾ ਕੁਛ ਜਿਹੜੇ ਫਾਲਟ ਆ ਉਹ ਕੱਢੇ ਜਾਣਗੇ, ਤਾਂ ਹੀ ਆਮ ਜਿਹੜੇ ਪਰਿਵਾਰਾਂ ਚੋਂ ਬੰਦੇ ਚੁਣੇ ਗਏ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚਹਿਲ ਸਾਹਿਬ, ਅ, ਜਿਹੜੀਆਂ ਅ, ਸੰਦਾਂ ਦੀਆਂ ਕੁਛ ਲੱਗਦੀ ਇੱਕ ਜਿਵੇਂ ਅ, ਲੱਗਦਾ ਸੀਗਾ ਵੀ ਸੰਦ ਅ, ਜਿਹੜੇ ਕਾਫੀ ਮਾੜੀ ਮਾਤਰਾ 'ਚ ਹੈ। ਜਿਵੇਂ ਅ, ਪਹਿਲਾਂ ਵੀ ਜ਼ਿਕਰ ਚੱਲ ਰਿਹਾ ਸੀ ਕਿ ਜਿਵੇਂ ਸੁਸਾਇਟੀ ਸੁਖਾਨੰਦ ਦੀ ਚੱਲ ਰਹੀ ਹੈ, ਸੁਖਾਨੰਦ ਦੇ ਵਿੱਚ ਕਾਫੀ ਜਿਹੜਾ ਸੁਸਾਇਟੀ ਨੇ ਆਪਦਾ ਅ, ਪਸਾਰ ਕੀਤਾ ਹੋਇਆ ਹੈ। ਅ, ਉਸ ਤਰ੍ਹਾਂ ਦੀ ਸੁਸਾਇਟੀ ਬਣਾਉਣ ਵਾਸਤੇ ਕਿਹੜੇ-ਕਿਹੜੇ ਅ, ਜਿਹੜੇ ਉਪਰਾਲੇ ਤੁਹਾਨੂੰ ਕਰਨ ਦੀ ਲੋੜ ਲੱਗਦੀ ਹੈ?
ਇਹ ਸੰਦ ਬਹੁਤ ਟੁੱਟੇ ਹੋਏ ਸਾਰੇ ਇੱਥੇ, ਇਹਨਾਂ ਨੂੰ ਨਿਲਾਮ ਕਰਕੇ ਨਵੇਂ ਸੰਦਾਂ ਦੀ ਲੋੜ ਹੈ।
ਹੂੰ ਹੂੰ
ਤੇ ਕਮੇਟੀ ਨੂੰ ਬੇ- ਬੇਨਤੀ ਕਰਦੇ ਹਾਂ ਸਾਰੇ ਸੰਦ ਨਵੇਂ ਦੇਣ, ਕੰਮ ਕਰਨ।
ਜਿਹੜੇ ਜਿਹੜੇ ਪਿਛਲੇ ਸਮੇਂ ਦਰਮਿਆਨ ਵੀ ਲਗਭਗ ਦੋ ਤਿੰਨ ਸਾਲ ਦਾ ਜਿਹੜਾ ਅਰਸਾ ਹੈ ਤੁਹਾਡੀ ਸਰਕਾਰ ਦੇ ਅ, ਸਮੇਂ 'ਚ ਲੰਘਿਆ, ਕੋਈ ਪਹਿਲਾਂ ਨਹੀਂ ਇਸ ਤਰ੍ਹਾਂ ਦੀ ਕੋਈ ਅ, ਕਾਰਵਾਈ ਚੱਲੀ ਵੀ ਇਹਨਾਂ ਸੰਦਾਂ ਨੂੰ ਆਪਾਂ ਠੀਕ ਕਰੀਏ ਜਾਂ?
ਪਹਿਲਾਂ ਠੀਕ ਰਹਿ- ਕਰ- ਕਰਦੇ ਰਹੇ ਸਮੇਂ ਸਮੇਂ ਜੀ, ਹੁਣ ਸਾਲ ਕਦੇ ਥੋੜੇ ਜ਼ਿਆਦਾ ਹੋਏ ਨੇ।
ਹੂੰ ਹੂੰ ਹੁਣ ਕੀ ਲੱਗਦਾ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅ, ਸੁਸਾਇਟੀ ਨੂੰ ਉੱਪਰ ਲਿਜਾਣ ਵਾਸਤੇ ਕਿਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਲੋੜ ਹੈ?
ਹੁਣ ਕਮੇਟੀ ਵਧੀਆ ਚੁਣੀ ਗਈ ਸਾਰੀ, ਸਹਿਮਤੀ ਹੋਈ ਹੈ ਪਿੰਡ ਦੀ ਸਾਰੇ ਦੀ।
ਹੂੰ ਜੀ।
ਵਧੀਆ ਰਲ ਮਿਲ ਕੇ ਕੰਮ ਕਰਨਗੇ। ਸਰਕਾਰ ਵੱਲੋਂ ਜੋ ਸਹੂਲਤ ਆਊਗੀ ਉਹ ਤੋਂ ਮਿਲੂਗੀ ਉਹਨਾਂ ਨੂੰ।
ਜਿਵੇਂ ਅ, ਰਾਜਨੀਤਿਕ ਅ, ਖੇਤਰ ਦੀ ਗੱਲ ਕਰੀਏ, ਅ, ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੀ ਅ, ਸੁਸਾਇਟੀ ਦੀ ਚੋਣ ਹੋਈ ਹੈ, ਜਿਵੇਂ ਉਹ ਪਹਿਲਾਂ ਜਿਹੜੀਆਂ ਆਮ ਚਰਚਾਵਾਂ ਦੇ ਵਿੱਚ ਚੱਲਦੀ ਰਹਿੰਦੀ ਸੀ ਆਮ ਆਦਮੀ ਪਾਰਟੀ ਹੈ, ਝਾੜੂ ਹੈ, ਇਹ ਉਹ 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 ਗੱਲਾਂ ਨੂੰ ਹਟ ਕੇ ਲੋਕਾਂ ਨੇ ਜਿਹੜੀ ਏਕਤਾ ਬਣਾਈ ਹੈ। ਅ, ਬਰਾੜ ਸਾਹਿਬ, ਕਿਵੇਂ ਲੱਗਦਾ ਏਕਤਾ ਅ, ਬਣਨ ਤੋਂ ਬਾਅਦ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਅ, ਜਿਹੜੇ ਮਨ ਦੇ ਵਿੱਚ ਹੈਗੇ ਵਲਵਲੇ ਵੀ ਇਸ ਸੁਸਾਇਟੀ ਨੂੰ ਉੱਪਰ ਲਿਜਾਣ ਵਾਸਤੇ ਕੀ ਕੀ ਕਰਨਾ ਪਊ?
ਸਭ ਤੋਂ ਪ- ਪਹਿਲਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੇ ਵਲਵਲੇ ਵਾਲੇ ਆ, ਉਹ ਮੇਰਾ ਖਿਆਲ ਹੈ ਵੀ ਹੁਣ ਕੋਈ ਵਲਵਲਾ ਨਹੀਂ ਕਿਸੇ ਦੇ ਵਿੱਚ।
ਤੇ ਇਹ ਚਾਰਾਂ ਪੰਚਾਇਤਾਂ ਦਾ ਔਰ ਮੌਜੂਦਾ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਵੀ ਜਿਹੜਾ ਰਲ ਮਿਲ ਕੇ ਸ- ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਵਧੀਆ ਵਧੀਆ ਸਾਰੇ ਪਿੰਡਾਂ ਨੇ ਵਧੀਆ ਵਧੀਆ ਬੰਦੇ ਦਿੱਤੇ ਨੇ ਤਾਂ ਕਿ ਸੁਸਾਇਟੀ ਚੱਲ ਸਕੇ। ਇੱਥੇ ਇਸ ਟਾਈਮ ਕੋਈ ਪਾਰਟੀ ਨਹੀਂ, ਅਸੀਂ ਸਿਰਫ ਸਾਰਿਆਂ ਨੇ ਇੱਕੋ ਗੱਲ ਸੋਚੀ ਆ ਵੀ ਸੁਸਾਇਟੀ ਚਲਾਉਣੀ ਆ, ਜਿਹਦੇ ਵਿੱਚ ਸਭ ਤੋਂ ਵੱਧ ਚਾਰਾਂ ਪੰਚਾਇਤਾਂ ਦਾ, ਸਾਡੇ ਪਿੰਡ ਦੀ ਮੌਜੂਦਾ ਪੰਚਾਇਤ, ਅਮ, ਦੱਲੂਵਾਲ ਦੀ ਪੰਚਾਇਤ, ਕੋਟਲਾ ਰਾਏਕੀ ਦੀ ਪੰਚਾਇਤ ਤੇ ਕਪੂਰ ਸਿੰਘ ਵਾਲ ਦੀ ਪੰਚਾਇਤ, ਸਾਰਿਆਂ ਨੇ ਮੌਜੂਦਾ ਪਾਰਟੀ, ਸਾਬਕਾ ਪਾਰਟੀਆਂ ਜੋ ਹੈਗੀਆਂ, ਸਾਰਿਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਇੱਕੋ ਤਹੱਈਆ ਕੀਤਾ ਵੀ ਆਪਾਂ ਸੁਸਾਇਟੀ ਨੂੰ ਚਲਾਉਣਾ ਹੈ ਤੇ ਕਿਸ ਤਰੀਕੇ ਨਾਲ ਚਲਾਉਣਾ ਹੈ। ਸਾਰੇ ਸ- ਮੈਂਬਰ ਸਾਹਿਬਾਨ ਗਿਆਰਾਂ ਦੇ ਗਿਆਰਾਂ ਬੜੇ ਸੂਝਵਾਨ ਨੇ, ਸਾਰੇ ਵਧੀਆ ਕਿਸਾਨੀ ਨਾਲ ਸੰਬੰਧਿਤ ਨੇ, ਸਾਰਿਆਂ ਨੂੰ ਪਤਾ ਹੈ ਵੀ ਇੱਥੇ ਕਿਸ ਚੀਜ਼ ਦੀ ਕਿਸ ਤਰੀਕੇ ਨਾਲ ਕਦੋਂ ਕਿਵੇਂ ਲੋੜ ਹੈ। ਸਾਨੂੰ ਬੜੀ ਇਹਨਾਂ ਤੋਂ ਉਮੀਦ ਹੈ। ਸਾਰਿਆਂ ਨੇ ਪਾਰਟੀ ਬਾਜੀ ਤੋਂ ਇਹਨਾਂ ਦੇ ਵੱਡੀ ਉਮੀਦ ਰੱਖ ਕੇ ਇਹ ਉਪਰਾਲਾ ਕੀਤਾ ਵੀ ਸੁਸਾਇਟੀ ਚੱਲੇ। ਅਸੀਂ ਸਾਰਿਆਂ ਨੂੰ ਇਹਨਾਂ ਨੂੰ ਵਧਾਈ ਵੀ ਦਿੰਦੇ ਆ ਮੈਂਬਰ ਬਣਨ ਤੇ, ਤੇ ਇਹਨਾਂ ਤੋਂ ਆਸ ਵੀ ਰੱਖਦੇ ਆ ਵੀ ਤੁਸੀਂ ਸਾਡੀ ਆਸ ਤੇ ਉਹ ਖਰਾ ਉਤਰਿਓ ਤਾਂ ਕਿ ਲੋਕਾਂ ਦੀਆਂ ਉਮੀਦਾਂ ਪੂਰੀਆਂ ਹੋ ਸਕਣ।
ਬਹੁਤ ਬਹੁਤ ਧੰਨਵਾਦ ਸਾਰੇ ਨੁਮਾਇੰਦਿਆਂ ਨੇ ਜਿਹੜੀ ਸੁਸਾਇਟੀ ਨੂੰ ਅ, ਤਰੱਕੀ ਵੱਲ ਲਿਜਾਣ ਲਈ ਜਿਹੜਾ ਤਹੱਈਆ ਕੀਤਾ ਹੈ। ਸੋ ਆਸ ਕਰਦੇ ਹਾਂ, ਕਿਉਂਕਿ ਇਹ ਕਿਸਾਨਾਂ ਦੀ ਆਪਦੀ ਅ, ਜਿਹੜੀ ਹੈਗੀ ਸੰਸਥਾ ਹੈ, ਇਹਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਅ, ਆਸਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸੁਸਾਇਟੀ ਦੇ ਮੈਂਬਰਾਂ ਤੋਂ ਅ, ਰੱਖੀਆਂ ਨੇ, ਉਹਨਾਂ ਤੇ ਇਹ ਸੁਸਾਇਟੀ ਦੇ ਜਿਹੜੇ ਮੈਂਬਰ ਹੈ ਉਹ ਉਹਨਾਂ ਦੀਆਂ ਸਾਰੀਆਂ ਆਸਾਂ ਤੇ ਅ, ਪੂਰੇ ਉਤਰਨਗੇ। ਸੋ ਤੁਸੀਂ ਅ, ਜਿਵੇਂ ਅ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸੁਸਾਇਟੀ ਦੇ ਨਵੇਂ ਚੁਣੇ ਗਏ ਮੈਂਬਰਾਂ ਤੋਂ ਬੜੀਆਂ ਆਸਾਂ ਰੱਖੀਆਂ ਨੇ, ਸੋ ਸੁਸਾਇਟੀ ਦੇ ਇੱਕ ਮੈਂਬਰ ਨੇ ਚੁਣੇ ਗਏ ਨੇ ਹਰਭਗਵਾਨ ਸਿੰਘ ਚਹਿਲ, ਉਹਨਾਂ ਤੋਂ ਜਾਣਦੇ ਹਾਂ। ਚਹਿਲ ਸਾਹਿਬ, ਜਿਹੜੀਆਂ ਬੜੀਆਂ ਆਸਾਂ ਨੇ ਅ, ਤੁਹਾਡੀ ਸੁਸਾਇਟੀ ਤੋਂ ਅ, ਜਿਹੜੀਆਂ ਮੈਂਬਰਾਂ ਤੋਂ ਰੱਖੀਆਂ ਨੇ ਸਾਰੇ ਪਤਵੰਤਿਆਂ ਨੇ, ਕੋਈ ਰਾਜਨੀਤਿਕ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਨੇ ਬੜੀਆਂ ਆਸਾਂ ਨੇ ਰੱਖੀਆਂ ਨੇ, ਕਿਵੇਂ ਅ, ਉਹਨਾਂ ਨੂੰ ਪੂਰਾ ਕਰਨ ਲਈ ਕੀ ਕੀ ਕਰਨ ਦੀ ਲੋੜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸਾਂ ਇਹ ਅ- ਸਾਡਾ ਇੱਕ ਮਕਸਦ ਹੈ ਜੀ, ਕੋਈ ਇਸ ਕਮੇਟੀ 'ਚ ਰਾਜਨੀਤੀ ਨਹੀਂ ਵਾੜਨੀ ਤੇ ਪ- ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਪਿੰਡ ਵਾਸਤੇ। ਜੇ- ਜੇ ਪੱਲੋਂ ਵੀ ਕੋਈ ਚਾਰ ਪੈਸੇ ਲੋੜ, ਉਹ ਵੀ ਅਸੀਂ ਕ- ਕਰਾਂਗੇ, ਅਰੇਂਜਮੈਂਟ ਕਰਾਂਗੇ ਤੇ ਵਧੀਆ ਢੰਗ ਨਾਲ ਚਲਾਵਾਂਗੇ ਕਮੇਟੀ। ਸਾਡੀ ਇਹੀ ਹੈਗੀ ਜੀ ਇੱਕੋ।
ਜਿਵੇਂ ਜਿਵੇਂ ਸੰਦਾਂ ਦੀ ਅ, ਦੱਸ ਰਹੇ ਸੀ ਕਿ ਸੰਦ ਖਰਾਬ ਨੇ, ਉਹਨਾਂ ਵਾਸਤੇ ਕੁਝ ਮਤੇ ਪਾਉਣ ਦੀ ਲੋੜ ਹੈ ਜਾਂ ਹੋਰ ਸੁਸਾਇਟੀ ਦੇ ਵਿੱਚ ਜਿਹੜੀਆਂ ਖਾਦਾਂ ਪਿੱਛੇ ਖਰਾਬ ਆਉਂਦੀਆਂ ਰਹੀਆਂ ਜਾਂ ਇਹਨਾਂ ਵਾਸਤੇ ਅ, ਜਿਹੜਾ ਹੈਗਾ ਹੈ, ਸਾਰੀ ਅ, ਕਮੇਟੀ ਤੋਂ ਲੋਕਾਂ ਨੇ ਆਸ ਰੱਖੀ ਹੈ ਕਿ ਕਿਸਾਨਾਂ ਨੂੰ ਅ, ਵਧੀਆ ਸਹੂਲਤ ਮਿਲੂਗੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਕਿਵੇਂ?
ਇਹ ਸਾਰੇ ਸੰਦ ਸੇਲ ਕੀਤੇ ਜਾਣਗੇ ਜੀ, ਮਤਾ ਪਾ ਕੇ ਇੱਕ ਦੋ ਦਿਨਾਂ 'ਚ ਮਤਾ ਪਾ ਦੇਣਾ, ਉਹ ਤੋਂ ਬਾਅਦ ਸਾਰੇ ਸੰਦ ਨਵੇਂ ਲਿਆਂਦੇ ਜਾਣਗੇ ਤੇ ਵਧੀਆ ਢੰਗ ਨਾਲ ਇਹ ਸਿਸਟਮ ਚਲਾਵਾਂਗੇ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਅ, ਰਲ ਮਿਲ ਕੇ ਇਸ ਸੁਸਾਇਟੀ ਨੂੰ ਅ, ਮਤਲਬ ਤਰੱਕੀ ਦੀਆਂ ਰਾਹਾਂ ਵੱਲ ਲਿਜਾਣ ਦਾ ਤਹੱਈਆ ਕੀਤਾ ਹੈ।